ਦਰਜੀ ਨਾਲ ਹੋਈ ਜੱਗੋਂ ਤੇਰ੍ਹਵੀਂ, ਗੱਲਾਂ 'ਚ ਲਾ ਕੇ ਕਰਗੇ ਹਜ਼ਾਰਾਂ ਦੀ ਠੱਗੀ। ਏਟੀਐਮ ਦਾ ਦੇਖਿਆ ਪਿੰਨ ਤੇ ਕਰਤਾ ਕਾਂਡ। ਘਟਨਾ ਦੀ ਸੀਸੀਟੀਵੀ ਵੀਡੀਓ ਆਈ ਸਾਹਮਣੇ। ਸੀਸੀਟੀਵੀ ਤਸਵੀਰਾਂ ਨੂੰ ਜਰਾ ਗੌਰ ਨਾਲ ਵੇਖੋ, ਜਿਸ ਦੇ ਵਿੱਚ ਇੱਕ ਵਿਅਕਤੀ ਏਟੀਐਮ ਦੇ ਵਿੱਚੋਂ ਪੈਸੇ ਕਢਵਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਉਸ ਦੇ ਪਿੱਛੇ ਕੁਝ ਵਿਅਕਤੀ ਖੜੇ ਨੇ, ਜਿਨ੍ਹਾਂ ਵਿੱਚੋਂ ਦੋ ਨੌਜਵਾਨ ਏਟੀਐਮ ਵਿੱਚੋਂ ਪੈਸੇ ਕਢਵਾ ਰਹੇ ਵਿਅਕਤੀ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ। ਗੱਲਾਂ-ਗੱਲਾਂ ਦੇ ਵਿੱਚ ਇਹ ਨੌਜਵਾਨ ਉਸ ਵਿਅਕਤੀ ਦਾ ਏਟੀਐਮ ਦਾ ਪਿੰਨ ਨੋਟ ਕਰ ਲੈਂਦੇ ਨੇ ਤੇ ਨਾਲ ਹੀ ਗੱਲਾਂ-ਗੱਲਾਂ ਵਿੱਚ ਏਟੀਐਮ ਕਾਰਡ ਵੀ ਬਦਲ ਦਿੰਦੇ ਨੇ ਤੇ ਕੋਈ ਹੋਰ ATM ਕਾਰਡ ATM ਮਸ਼ੀਨ ਦੇ ਵਿੱਚ ਲਗਾ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਇਸ ਤੋਂ ਬਾਅਦ ਜਦੋਂ ਪੈਸੇ ਕਢਵਾਉਣ ਵਾਲੇ ਵਿਅਕਤੀ ਦੇ ਏਟੀਐਮ ਦੇ ਵਿੱਚੋਂ ਪੈਸੇ ਨਾ ਨਿਕਲੇ ਤਾਂ ਉਹ ਥੱਕ ਹਾਰ ਕੇ ਉੱਥੋਂ ਚਲਾ ਗਿਆ, ਲੇਕਿਨ ਬਾਅਦ ਵਿੱਚ ਉਸ ਨੂੰ ਮੋਬਾਈਲ ਮੈਸੇਜ ਦੇ ਜ਼ਰੀਏ ਪਤਾ ਲੱਗਿਆ ਕਿ ਉਸ ਦੇ ਅਕਾਊਂਟ ਵਿੱਚੋਂ ਪੱਚੀ ਹਜ਼ਾਰ ਰੁਪਏ ਕਢਵਾ ਲਏ ਗਏ ਨੇ ਤਾਂ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮਾਮਲਾ ਲਹਿਰਾਗਾਗਾ ਦੇ ਰਾਮੇ ਵਾਲੇ ਖੂਹੀ ਤੇ ਲੱਗੇ ਏਟੀਐਮ ਦਾ ਹੈ, ਜਿੱਥੇ ਕਿ ਪੀੜਤ ਵਿਅਕਤੀ ਨੇ ਪੈਸੇ ਨਿਕਲਣ ਜਾਣ ਤੋਂ ਬਾਅਦ ਪੁਲਿਸ ਦੇ ਕੋਲ ਅਪੀਲ ਕੀਤੀ ਹੈ ਕਿ ਉਸ ਨੂੰ ਇਨਸਾਫ ਦਿੱਤਾ ਜਾਏ ਤੇ ਇਹਨਾਂ ਵਿਅਕਤੀਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਘਟਨਾ ਤਾਂ ਇੱਦਾਂ ਵਾਪਰੀ ਜੀ, ਮਤਲਬ ਜਦੋਂ ਮੈਂ ਇੱਥੋਂ ਏ ਟੀ ਐਮ 'ਤੇ ਆਇਆ, ਰਾਮੇ ਵਾਲੀ ਖੂਹੀ ਕੋਲੇ ਤਿੰਨ ਏ ਟੀ ਐਮ ਨੇ ਜੀ।
ਹੂੰ
ਜਿਹੜੇ ਦੋ ਏ ਟੀ ਐਮ ਨੇ ਉਹ ਖਰਾਬ ਹੋ ਰਹੇ ਸੀ ਕੁਦਰਤੀ।
ਹੂੰ
ਜਿਹੜਾ ਨਾਲ ਲੱਗਦਾ ਏ ਟੀ ਐਮ ਹੈ ਜੀ, ਉਹ ਪ੍ਰਾਈਵੇਟ ਹੈ। ਜਦੋਂ ਮੈਂ ਉੱਥੇ ਪੈਸੇ ਕਢਾਉਣ ਲੱਗਿਆ ਜੀ, ਉਹਦਾ ਮੈਨੂੰ ਥੋੜ੍ਹਾ ਜਿਹਾ ਭੇਤ ਘੱਟ ਆਇਆ ਜੀ।
ਜੀ
ਜਦੋਂ ਮੈਂ ਪੈਸੇ ਕਢਾਉਂਦੇ ਕਢਾਉਂਦੇ ਮਤਲਬ ਮੇਰੇ ਮਗਰ ਦੋ ਮੁੰਡੇ ਖੜ੍ਹੇ, ਉਹ ਦੇਖੀ ਜਾਣ ਵੀ ਅੱਗਾ ਪਿੱਛਾ, ਵੀ ਇੱਧਰ ਵੀ ਦੇਖੀਏ ਆਪਾਂ, ਇੱਧਰ ਵੀ ਦੇਖੀਏ, ਕਿਉਂ ਉਹ ਚੋਰ ਸੀ। ਜਦੋਂ ਅੱਗਾ ਪਿੱਛਾ ਉਹਨਾਂ ਨੇ ਦੇਖਿਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤੋਂ ਬੰਦੇ ਤੋਂ ਪੈਸੇ ਨਿਕਲਦੇ ਨਹੀਂ।
ਹੂੰ
ਜਦੋਂ ਪਤਾ ਲੱਗਿਆ ਹੋਇਆ, ਇੱਕ ਦੂਜੇ ਬੰਦੇ ਨੇ ਜਿਹੜੇ ਮਗਰਲੇ ਦੋ ਖੜ੍ਹੇ ਸੀ, ਇੱਕ ਦੂਜੇ ਦੀ ਜੇਬ 'ਚੋਂ ਕੱਢ ਕੇ ਏ ਟੀ ਐਮ ਦੂਜੇ ਨੂੰ ਫੜਾਤਾ, ਕੋਟ ਵਾਲੇ ਨੂੰ, ਜਿਹਦੇ ਕੋਟ ਪਾਇਆ ਹੋਇਆ ਸੀ। ਜਦੋਂ ਕੋਟ ਵਾਲੇ ਨੂੰ ਏ ਟੀ ਐਮ ਫੜਾਤਾ, ਉਹ ਏ ਟੀ ਐਮ ਜਦੋਂ ਫੜਾਇਆ ਉਹਨੂੰ, ਮਤਲਬ ਉਹ ਕਹਿੰਦਾ ਵੀ ਤੂੰ ਐਂ ਕਰ, ਵੀਹ ਹਜ਼ਾਰ ਰੁਪਈਆ ਕਢਾ ਲੈ। ਮੈਂ ਕਿਹਾ ਵੀਹ ਤਾਂ ਨਹੀਂ ਨਿਕਲਦਾ ਹੁੰਦਾ ਵੀਰੇ, ਦਸ ਦਸ ਨਿਕਲਦਾ ਹੁੰਦਾ। ਅਤੇ ਮੈਂ ਦਸ ਦੀ ਐਂਟਰੀ ਦੁਬਾਰਾ ਦੱਬਤੀ। ਉਹਨਾਂ ਨੇ ਹੌਲੀ ਹੌਲੀ ਮੇਰਾ ਜਿਹੜਾ ਕੋਟ ਬਾਟ ਹੁੰਦਾ ਉਹ ਆਪਣਾ ਉਹ ਕੋਟ ਬਾਟ ਦੇਖ ਲਿਆ ਜੀ। ਕੋਟ ਬਾਟ ਦੇਖਦੇ ਹੁੰਦਿਆਂ ਹੌਲੀ ਹੌਲੀ ਉਹ ਦੂਜੇ ਦੂਜੇ ਨੂੰ ਫੜ ਕੇ ਮੋਬਾਇਲ ਉਹਨੇ ਆਪਣਾ ਏ ਟੀ ਐਮ ਫੜ ਕੇ ਜੀ ਆਪਣਾ ਏ ਟੀ ਐਮ ਪਾ ਤਾ ਉੱਥੇ ਪੁੱਛ ਕੇ, ਮੈਨੂੰ ਉੱਧਰ ਧਿਆਨ ਲਾ ਤਾ ਜੀ ਵੀ ਤੁਸੀਂ ਦੁਬਾਰਾ ਆਹ ਦੱਬੋ, ਆਹ ਦੱਬੋ।
ਇਹ
ਉਦੋਂ ਇਹ ਫਰਾਰ ਹੋ ਗਏ ਜੀ, ਏ ਟੀ ਐਮ ਆਪਣਾ ਫਸਾ ਕੇ, ਪਤਾ ਨਹੀਂ ਕਿਹਦਾ ਏ ਟੀ ਐਮ ਸੀ।
ਤੁਹਾਡਾ
ਠੀਕ ਹੈ ਜੀ, ਇਹ ਕਿਸੇ ਦਾ ਏ ਟੀ ਐਮ ਸੀ, ਇਹ ਕੋਈ ਪ੍ਰਦੀਪ ਨਾਮ ਦਾ ਬੰਦਾ ਜੀ,
ਉਹ ਵੀ ਕਿਸੇ ਦਾ ਹੀ ਏ ਟੀ ਐਮ। ਹੂੰ ਹਰਦੀਪ, ਮਨਦੀਪ।
ਮਨਦੀਪ ਸਿੰਘ ਹੈ ਜੀ ਕੋਈ।
ਹੂੰ
ਇਹ ਵੀ ਕੋਈ ਉਹਨਾਂ ਨੇ ਮਤਲਬ ਯੂਜ ਕਰਿਆ ਹੋਇਆ, ਅੱਗੇ ਕਿਸੇ ਨੂੰ ਠੱਗ ਕੇ ਲੈ ਕੇ ਆਏ ਹੋਣੇ, ਕੀ ਪਤਾ ਕਿਹਦਾ ਇਹ ਕਿਹਦਾ ਨਹੀਂ।
ਹੂੰ ਫਿਰ ਤੁਹਾਡਾ ਏ ਟੀ ਐਮ ਕਿੱਥੇ ਲੈ ਗਏ ਜਦੋਂ ਬਾਅਦ, ਕਿੱਥੋਂ ਪੈਸੇ ਕਢਾਏ?
ਮੇਰਾ ਏ ਟੀ ਐਮ ਜਦੋਂ ਇੱਥੇ ਮੈਨੂੰ ਪਤਾ ਲੱਗਣ ਨਹੀਂ ਦਿੱਤਾ ਜੀ ਉਹਨਾਂ ਰਾਮੇ ਵਾਲੀ ਖੂਹੀ 'ਤੇ ਜੀ, ਰਾਮੇ ਵਾਲੀ ਖੂਹੀ 'ਤੇ ਜਦੋਂ ਏ ਟੀ ਐਮ ਪਾ ਤਾ ਵਿੱਚ ਮਸ਼ੀਨ ਦੇ, ਉਹਨਾਂ ਦਾ ਮੈਨੂੰ ਪਤਾ ਨਹੀਂ ਲੱਗਣ ਦਿੱਤਾ।
ਇਹ ਰਾਮੇ ਵਾਲੀ ਖੂਹੀ 'ਤੇ ਹੋਈ ਹੈ?
ਹੁਸ਼ਿਆਰੀ ਕਰਕੇ ਜੀ, ਵੀਡੀਓ ਮਤਲਬ ਹੈਗੀ ਹੈ, ਹੁਸ਼ਿਆਰੀ ਕਰਕੇ ਜਦੋਂ ਏ ਟੀ ਐਮ ਲਿਜਾ ਕੇ ਉਹ ਪੰਜਾਂ ਮਿੰਟਾਂ ਦੇ ਵਿੱਚ ਆਪਣਾ ਕਾਲਜ ਹੀਰਾ ਸਿੰਘ ਭੱਠਲ ਕਾਲਜ ਹੈ ਜੀ, ਉਹਦੇ ਸਾਹਮਣੇ ਇੱਕ ਏਟੀਐਮ ਹੈ ਜੀ ਪ੍ਰਾਈਵੇਟ, ਸੰਗਤਪੁਰਾ ਰੋਡ ਵੱਜਦਾ ਉਹ ਜੀ, ਕੈਂਚੀਆਂ ਦੇ।
ਹੂੰ ਕਾਲਜ ਬਾਬਾ ਹਜ਼ਰਤ।
ਉੱਥੋਂ ਕਢਾ ਕੇ ਪੱਚੀ ਹਜ਼ਾਰ ਰੁਪਇਆ ਲੈ ਗਏ ਜੀ। ਪੱਚੀ ਹਜ਼ਾਰ ਦਾ ਜਦੋਂ ਸਾਨੂੰ ਮੈਸੇਜ ਆ ਗਿਆ, ਮਗਲਾ ਸਾਡੇ ਨਾਲ ਤਾਂ ਹੋ ਗਈ ਠੱਗੀ, ਪੈਸੇ ਤਾਂ ਮੇਰੇ ਨਹੀਂ ਨਿਕਲੇ, ਠੱਗੀ ਹੋ ਗਈ।
ਹੂੰ।
ਜਦੋਂ ਮੈਂ ਲੋਕਾਂ ਨੂੰ ਵੀ ਇਹੀ ਕਹਿਣਾ ਵੀ ਜਦੋਂ ਵੀ ਮਤਲਬ ਕੋਈ ਪੈਸਾ ਕਢਾਉਂਦੇ ਹੋ, ਜਾਂ ਤਾਂ ਕੋਈ ਗੇਟ ਬੰਦ ਕਰਕੇ ਜਾਂ ਕੋਈ ਆਪਣਾ ਉੱਥੇ ਸਿਕਿਉਰਿਟੀ ਗਾਰਡ ਵੀ ਚਾਹੀਦਾ ਜੀ। ਜਦੋਂ ਵੀ ਕੋਈ ਵੀ ਬੰਦਾ ਏਟੀਐਮ ਕਰਦਾ, ਕੋਈ ਅਣਜਾਣ ਹੁੰਦਾ, ਕਿਸੇ ਤੋਂ ਨਹੀਂ ਵੀ ਪੈਸੇ ਨਿਕਲਦੇ, ਉੱਥੇ ਸਿਕਿਉਰਿਟੀ ਜ਼ਰੂਰੀ ਚਾਹੀਦੀ ਹੈ ਜੀ।
ਸੋ ਹੁਣ ਵੇਖਣਾ ਹੋਵੇਗਾ ਕਿ ਟੇਲਰ ਮਾਸਟਰ ਬੇਅੰਤ ਸਿੰਘ ਨੂੰ ਕਦੋਂ ਇਨਸਾਫ ਮਿਲੇਗਾ ਤੇ ਉਹ ਵਿਅਕਤੀ ਪੁਲਿਸ ਦੇ ਅੜਿੱਕੇ ਕਦੋਂ ਆਉਣਗੇ ਜਿਨ੍ਹਾਂ ਨੇ ਟੇਲਰ ਮਾਸਟਰ ਦੇ ਅਕਾਊਂਟ ਵਿੱਚੋਂ ਪੱਚੀ ਹਜ਼ਾਰ ਰੁਪਏ ਕਢਵਾਏ ਨੇ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।